ਹੋ ਜਾਂਦਾ ਜੀ ਪੰਜ ਕਿੱਲੋ ਕਣਕ ਨਾਲ ਇੱਕ?
ਗੁਜ਼ਾਰਾ ਕਿਹੜਾ ਹੋਣਾ ਵਾ, ਚੱਲ ਲੈ ਲਈਦੀ, ਚਲੋ ਜਿਹੜਾ ਦਿੰਦੇ ਆ।
ਅੱਛਾ, ਪਹਿਲਾਂ ਕਿੰਨੀ ਮਿਲਦੀ ਸੀ ਜੀ?
ਪਹਿਲਾਂ ਵੀਹ ਕਿੱਲੋ ਵੀ ਮਿਲ ਜਾਂਦੀ ਸੀ, ਪੰਦਰਾਂ ਕਿੱਲੋ ਵੀ ਮਿਲ ਜਾਂਦੀ ਸੀਗੀ, ਉਹ ਸਭ ਬੰਦ ਹੋ ਗਈ।
ਹਾਂਜੀ। ਅੱਛਾ, ਤੇ ਕੀ ਕਹਿਣਾ ਚਾਹੋਗੇ ਫਿਰ ਜੀ?
ਪੰਜ ਕਿੱਲੋ ਨਾਲ ਤਾਂ ਕਿੱਥੋਂ ਹੁੰਦਾ ਗੁਜ਼ਾਰਾ?
ਅੱਛਾ।
ਉਦੋਂ ਨਹੀਂ ਬਣਦਾ ਸੀ ਤੇ ਪੰਜ ਨਾਲ ਕਿੱਥੋਂ ਹੋ ਜੂਗਾ ਨਾ।
ਹੂੰ।
ਪਹਿਲਾਂ ਚੱਲ ਛੇ ਮਹੀਨਿਆਂ ਦੀ ਇਕੱਠੀ ਦਿੰਦੇ ਸੀ, ਗੁਜ਼ਾਰਾ ਤਾਂ ਹੋ ਜਾਂਦਾ ਸੀ।
ਹਾਂਜੀ।
ਉਹਦੇ ਚ ਵੀ ਘਟਾਉਂਦੇ ਘਟਾਉਂਦੇ ਹੀ ਗਏ ਤੇ ਬਸ ਪੰਜ ਕਿੱਲੋ ਤੇ ਬਸ ਦੋ ਕਿੱਲੋ ਤੇ ਆ ਜਾਣਗੇ ਫਿਰ ਬਸ।
ਪੰਜ ਕਿੱਲੋ ਤੇ ਆ ਗਿਆ ਕੰਮ। ਹਾਂ, ਕੀ ਹੂੰ।
ਆਟਾ ਵੀ ਨਾ ਭਾਲੇ ਸਾਥੋਂ ਫਿਰ।
ਵੋਟਾਂ ਤਾਂ ਹਰੇਕ ਸਾਲ ਬਾਅਦ ਆਉਂਦੀਆਂ ਰਹਿੰਦੀਆਂ, ਆਪਾਂ ਚਾਈ ਚਾਈ ਪਾਉਂਦੇ ਆ ਜੀ ਵੋਟਾਂ ਦਾ, ਉਦੋਂ ਪਤਾ ਨਹੀਂ ਚਾਅ ਹੀ ਚੜ੍ਹ ਜਾਂਦਾ ਆਪਾਂ ਨੂੰ ਸਾਰਿਆਂ ਨੂੰ ਹਨਾ ਵੋਟਾਂ ਦਾ।
ਹਾਂ, ਇਹ ਤਾਂ ਹੈ, ਚਾਅ ਚੜ੍ਹ ਜਾਂਦਾ,
ਉਸ ਟਾਈਮ ਤੇ ਆਪਦੀਆਂ ਸਾਰੀਆਂ ਮੰਗਾਂ ਮਸਲੇ ਆਪਾਂ ਭੁੱਲ ਜਾਂਦੇ ਆ।
ਭੁੱਲ ਜਾਂਦੇ ਆ।
ਤੇ
ਪੰਜ ਕਿੱਲੋ ਤਾਂ ਗੱਟੇ 'ਚ ਪਲੀ ਤਾਂ ਜੇ ਮਾੜੀ ਜਿਹੀ ਸਰਾਖ ਹੋ ਜੇ ਤਾਂ ਮੀਂਹ ਕਰ ਜਾਂਦੀ ਰਾਹ ਜੀ।
ਹੂੰ, ਬਿਲਕੁਲ।
ਹਾਂ,
ਤੇ ਕੀ ਕਹੋਗੇ ਫਿਰ, ਹੋਰ ਕੀ ਮੰਗ ਕੀ ਆ?
ਬਸ ਸਰਕਾਰ ਨੂੰ ਐ ਚਾਹੀਦੀ, ਜੇ ਪਹਿਲਾਂ ਮਿਲਦੀ ਸੀ ਉਵੇਂ ਮਿਲਣੀ ਚਾਹੀਦੀ ਕਣਕ।
ਸਤਿ ਸ਼੍ਰੀ ਅਕਾਲ ਜੀ, ਮੈਂ Surinder Dhilwan, ਤੁਸੀਂ ਜੁੜੇ ਹੋ Dhilwan Television ਤੁਹਾਡੀ ਦੁਨੀਆ ਦੀ ਖਿੜਕੀ ਦੇ ਨਾਲ। ਅੱਜ ਅਸੀਂ ਖੜੇ ਹਾਂ ਪਿੰਡ ਢਿਲਵਾਂ ਕਲਾਂ, ਜਿੱਥੇ ਸਰਕਾਰੀ ਡੀਪੂਆਂ ਤੇ ਅੱਜ ਰਾਸ਼ਨ ਮਿਲ ਰਿਹਾ। ਇਹ ਰਾਸ਼ਨ ਗਰੀਬ ਲੋਕਾਂ ਦੇ ਵਿੱਚ ਵੰਡਿਆ ਜਾਣਾ ਹੁੰਦਾ ਹੈ। ਸੋ ਪਿਛਲੇ ਲੰਮੇ ਸਮੇਂ ਤੋਂ ਇਹ ਰਾਸ਼ਨ ਆ ਜਿਹੜਾ ਉਹ ਘਟਾ ਕੇ ਪੰਜ ਕਿੱਲੋ ਕਰ ਦਿੱਤਾ ਗਿਆ ਹੈ। ਸੋ ਇੱਥੇ ਪਿੰਡ ਵਾਸੀ ਪਹੁੰਚੇ ਹੋਏ ਨੇ ਬਹੁਤ ਸਾਰੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਪੰਜ ਕਿੱਲੋ ਕਣਕ ਦੇ ਨਾਲ ਜਿਹੜੀ ਇੱਕ ਮੈਂਬਰ ਨੂੰ ਮਿਲਦੀ ਆ ਪਰਿਵਾਰ ਦੇ ਨੂੰ, ਕੀ ਇੱਕ ਮੈਂਬਰ ਦੇ ਨੂੰ ਜਿਹੜੀ ਉਹ ਪੰਜ ਕਿੱਲੋ ਕਣਕ ਮਿਲਦੀ ਆ, ਉਹਦੇ ਨਾਲ ਤੁਹਾਡਾ ਗੁਜ਼ਾਰਾ ਹੋ ਜਾਂਦਾ? ਇਸ ਅ, ਮਸਲੇ ਤੇ ਆਪਾਂ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕਰਾਂਗੇ। ਸੋ ਕਰਦੇ ਹਾਂ ਗੱਲਬਾਤ। ਸੋ ਅਸੀਂ ਪਹੁੰਚ ਚੁੱਕੇ ਹਾਂ, ਇੱਥੇ ਰਾਸ਼ਨ ਵੰਡਿਆ ਜਾ ਰਿਹਾ। ਸੋ ਗੱਲਬਾਤ ਕਰਾਂਗੇ ਪੰਜ ਕਿੱਲੋ ਕਣਕ ਦੇ ਨਾਲ ਕੀ ਗੁਜ਼ਾਰਾ ਹੋ ਜਾਂਦਾ ਪਰਿਵਾਰਾਂ ਦਾ। ਅ, ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ। ਅ, ਵਧੀਆ ਜੀ, ਵਧੀਆ ਸਰ, ਠੀਕ ਹੋ?
ਵਧੀਆ ਜੀ, ਸ਼ੁਕਰ ਹੈ ਜੀ।
ਹੋਰ ਜੀ ਠੀਕ ਹੋ ਪੱਪੂ ਜੀ?
ਵਧੀਆ ਜੀ, ਵਧੀਆ ਵਧੀਆ, ਠੀਕ ਹੈ।
ਤੇ ਕਣਕ ਵੰਡੀ ਜਾ ਰਹੀ ਹੈ ਜੀ ਅੱਜ, ਕਿੰਨੀ ਕਣਕ ਮਿਲ ਰਹੀ ਹੈ ਜੀ ਤੁਹਾਨੂੰ?
ਪੰਜ ਕਿੱਲੋ ਮਹੀਨੇ ਦੀ।
ਮਹੀਨੇ ਦੀ ਪੰਜ ਕਿੱਲੋ ਇੱਕ ਪ- ਇੱਕ ਮੈਂਬਰ ਨੂੰ ਪਰਿਵਾਰ ਦੇ ਨੂੰ।
ਹਾਂਜੀ।
ਕੀ ਗੁਜ਼ਾਰਾ ਹੋ ਜਾਂਦਾ ਜੀ ਪੰਜ ਕਿੱਲੋ ਕਣਕ ਨਾਲ ਇੱਕ?
ਗੁਜ਼ਾਰਾ ਕਿਹੜਾ ਹੋਣਾ ਵਾ, ਚੱਲ ਲੈ ਲਈਦੀ, ਚਲੋ ਜਿਹੜਾ ਦਿੰਦੇ ਆ।
ਅੱਛਾ, ਪਹਿਲਾਂ ਕਿੰਨੀ ਮਿਲਦੀ ਸੀ ਜੀ?
ਪਹਿਲਾਂ ਵੀਹ ਕਿੱਲੋ ਵੀ ਮਿਲ ਜਾਂਦੀ ਸੀ, ਪੰਦਰਾਂ ਕਿੱਲੋ ਵੀ ਮਿਲ ਜਾਂਦੀ ਸੀਗੀ, ਉਹ ਸਭ ਬੰਦ ਹੋ ਗਈ।
ਹਾਂਜੀ। ਅੱਛਾ, ਤੇ ਕੀ ਕਹਿਣਾ ਚਾਹੋਗੇ ਫਿਰ ਜੇ ਬੰਦ ਹੋ ਗਈ ਆ ਤੇ ਪੰਜ ਕਿੱਲੋ ਨਾਲ ਤਾਂ ਗੁਜ਼ਾਰਾ ਹੋਣਾ ਨਹੀਂ ਗਾ ਜੀ।
ਹਾਂਜੀ।
ਤੇ ਕੀ ਕਹਿਣਾ ਚਾਹੋਗੇ ਫਿਰ ਇੱਥੇ?
ਵੀਰੇ ਕਰ ਦੇ।
ਅਸੀਂ ਤਾਂ ਇਹੀ ਆ, ਮਿਹਨਤ ਵੱਧ ਹੀ ਕਰ ਸਕਦੇ ਗਰੀਬ ਆਦਮੀ, ਹੋਰ ਕੀ ਹੈ।
ਹੂੰ।
ਦੇ ਦੇਣਗੇ।
ਤੁਹਾਡਾ ਕੀ ਕਹਿਣਾ ਜੀ, ਪੰਜ ਕਿੱਲੋ ਕਣਕ ਨਾਲ ਗੁਜ਼ਾਰਾ ਹੋ ਜਾਂਦਾ ਜੀ?
ਪੰਜ ਕਿੱਲੋ ਨਾਲ ਤਾਂ ਕਿੱਥੋਂ ਹੁੰਦਾ ਗੁਜ਼ਾਰਾ?
ਅੱਛਾ।
ਉਦੋਂ ਨਹੀਂ ਬਣਦਾ ਸੀ ਤੇ ਪੰਜ ਨਾਲ ਕਿੱਥੋਂ ਹੋ ਜੂਗਾ ਨਾ।
ਹੂੰ।
ਪਹਿਲਾਂ ਚੱਲ ਛੇ ਮਹੀਨਿਆਂ ਦੀ ਇਕੱਠੀ ਦਿੰਦੇ ਸੀ, ਗੁਜ਼ਾਰਾ ਤਾਂ ਹੋ ਜਾਂਦਾ ਸੀ।
ਹਾਂਜੀ।
ਉਹਦੇ ਚ ਵੀ ਘਟਾਉਂਦੇ ਘਟਾਉਂਦੇ ਹੀ ਗਏ ਤੇ ਬਸ ਪੰਜ ਕਿੱਲੋ ਤੇ ਬਸ ਦੋ ਕਿੱਲੋ ਤੇ ਆ ਜਾਣਗੇ ਫਿਰ ਬਸ।
ਪੰਜ ਕਿੱਲੋ ਤੇ ਆ ਗਿਆ ਕੰਮ। ਹਾਂ, ਕੀ ਲੱਗਦਾ ਕਿ ਇਹ ਬੰਦ ਕਰਨ ਵਾਲੇ ਪਾਸੇ ਨੂੰ ਜਾ ਰਹੀ ਆ ਸਰਕਾਰ, ਇਹ ਹੌਲੀ ਹੌਲੀ ਘਟਾ ਰਹੀ ਆ?
ਹਾਂਜੀ ਹਾਂਜੀ।
ਹੂੰ। ਕੀ ਕਹਿਣਾ ਚਾਹੋਗੇ ਫਿਰ?
ਬਸ ਹੁਣ ਅਸੀਂ ਕੀ ਕਹਿਣਾ ਹੈਗਾ, ਜਿਹੜੀ ਬੰਦ ਹੀ ਕਰਨੀ ਹੁਣ ਉਹਨਾਂ ਨੇ।
ਅੱਛਾ, ਨਹੀਂ ਜਿਵੇਂ ਕਿਸਾਨ ਜਥੇਬੰਦੀਆਂ ਤੁਸੀਂ ਦੇਖਿਆ ਹੋਣਾ ਗਾ ਆਪਦੇ ਮਸਲਿਆਂ ਤੇ ਬੋਲਦੀਆਂ, ਇਹ ਮਜ਼ਦੂਰ ਕਿਉਂ ਨਹੀਂ ਬੋਲਦੇ? ਕਿਉਂ ਤੁਸੀਂ ਅ, ਬੋਲਦੇ ਕਿਉਂ ਨਹੀਂ ਗੇ ਜੀ ਇੱਥੇ?
ਉਹ ਸਾਡੀ ਸੁਣਦੇ ਹੀ ਨਹੀਂ ਕੋਈ ਗੱਲ।
ਨਹੀਂ, ਕਿਸਾਨਾਂ ਦੀ ਤਾਂ ਸੁਣ ਲੈਂਦੇ ਆ ਜੀ, ਉਹ ਰੌਲਾ ਪਾਉਂਦੇ ਆ, ਫਿਰ ਆਪਾਂ ਕਾਹਤੋਂ ਨਹੀਂ ਪਾਉਂਦੇ?
ਤੇ ਆਪਾਂ ਤੈਨੂੰ ਪਤਾ ਮਾੜੇ ਮੋਟੇ ਕੰਮਾਂ ਕਾਰਾਂ 'ਚ ਕੋਈ ਰੁੱਝੇ ਆ ਤੇ ਗੱਲ ਹੀ ਨਹੀਂ ਸੁਣਦੇ ਆਪਣੀ ਕਿਹੜਾ ਸੁਣਦੇ।
ਨਹੀਂ, ਜੇ ਆਪਾਂ ਗੱਲ ਤਾਂ ਸੁਣਨਗੇ ਜੀ ਆਪਾਂ ਇਕੱਠੇ ਹੋਈਏ ਤਾਂ।
ਹਾਂਜੀ, ਇਕੱਠੇ ਹੋ, ਜਦੋਂ ਇਕੱਠਾ ਕੋਈ ਹੁੰਦੇ ਨਹੀਂ।
ਹੂੰ, ਚਲੋ ਤੁਹਾਡਾ ਕੀ ਕਹਿਣਾ ਜੀ? ਤੁਹਾਡਾ ਕੀ ਕਹਿਣਾ ਬਾਈ ਜੀ?
ਬਸ ਆਹੀ ਹੈ, ਪੰਜ ਕਿੱਲੋ ਨਾਲ ਗੁਜ਼ਾਰਾ ਹੁੰਦਾ ਹੀ ਨਹੀਂ ਜੀ।
ਅੱਛਾ।
ਹਾਂ, ਪੰਜ ਕਿੱਲੋ ਤਾਂ ਇੱਥੇ ਗੱਟੇ 'ਚ ਪਾਲੀ ਤਾਂ ਜੇ ਮਾੜੀ ਜਿਹੀ ਸਰਾਖ ਹੋ ਜੇ ਤਾਂ ਮੀਂਹ ਕਰ ਜਾਂਦੀ ਰਾਹ 'ਚ ਹੀ।
ਹੂੰ, ਬਿਲਕੁਲ।
ਹਾਂ,
ਤੇ ਕੀ ਕਹੋਗੇ ਫਿਰ, ਹੋਰ ਕੀ ਮੰਗ ਕੀ ਆ?
ਬਸ ਅਹ, ਸਰਕਾਰ ਨੂੰ ਐ ਚਾਹੀਦੀ, ਜੇ ਪਹਿਲਾਂ ਮਿਲਦੀ ਸੀ ਉਵੇਂ ਮਿਲਣੀ ਚਾਹੀਦੀ ਕਣਕ।
ਹੂੰ, ਉਵੇਂ ਸਰਕਾਰ ਤਾਂ ਬੰਦ ਕਰਨ ਵਾਲੇ ਪਾਸੇ ਨੂੰ ਤੁਰੀ ਹੋਈ ਐ, ਐਵੇਂ ਹੌਲੀ ਹੌਲੀ ਲਗ
ਸਰਕਾਰ ਬੰਦ ਕਰਨ ਵਾਲੇ ਪਾਸੇ ਫਿਰ ਸਰਕਾਰ ਵੋਟਾਂ ਵੀ ਨਹੀਂ ਨਾ ਭਾਲੇ ਸਾਥੋਂ ਫਿਰ।
ਹੂੰ, ਵੋਟਾਂ ਤਾਂ ਹਰੇਕ ਸਾਲ ਬਾਅਦ ਆਉਂਦੀਆਂ ਰਹਿੰਦੀਆਂ, ਆਪਾਂ ਚਾਈ ਚਾਈ ਪਾਉਂਦੇ ਆ ਜੀ ਵੋਟਾਂ ਦਾ, ਉਦੋਂ ਪਤਾ ਨਹੀਂ ਚਾਅ ਹੀ ਚੜ੍ਹ ਜਾਂਦਾ ਆਪਾਂ ਨੂੰ ਸਾਰਿਆਂ ਨੂੰ ਹਨਾ ਵੋਟਾਂ ਦਾ।
ਹਾਂ, ਇਹ ਤਾਂ ਹੈ, ਚਾਅ ਚੜ੍ਹ ਜਾਂਦਾ,
ਉਸ ਟਾਈਮ ਤੇ ਆਪਦੀਆਂ ਸਾਰੀਆਂ ਮੰਗਾਂ ਮਸਲੇ ਆਪਾਂ ਭੁੱਲ ਜਾਂਦੇ ਆ।
ਭੁੱਲ ਜਾਂਦੇ ਆ।
ਤੇ ਆਪਾਂ ਬੋਲਦੇ ਕਿਉਂ ਨਹੀਂ ਜੀ? ਕੀ ਚੱਕਰ ਆ ਜੀ ਕਿ ਮਜ਼ਦੂਰ?
ਬੋਲਦਾ ਸਾਰੇ ਇਕੱਠੇ ਹੋਣ ਤਾਂ ਫੇਰ ਹੀ ਅਗਲਾ ਬੋਲੇ।
ਹਾਂ।
ਹੁਣ ਇਕੱਲੇ ਬੰਦੇ ਦੀ ਕੀ ਸੁਣਵਾਈ ਹੁੰਦੀ ਹੈ?
ਹੂੰ।
ਇਕੱਲੇ ਬੰਦੇ ਦੀ ਕੋਈ ਸੁਣਵਾਈ ਨਹੀਂ ਹੁੰਦੀ ਇੱਥੇ।
ਮਜ਼ਦੂਰ ਇਸ ਪਾਸੇ ਕਿਉਂ ਨਹੀਂ ਜਾ ਰਿਹਾ ਜੀ? ਜਿਵੇਂ ਸਰ ਅਮ, ਜਿਵੇਂ ਕਿਸਾਨਾਂ ਦੀ ਗੱਲ ਕਰੀਏ ਹਨਾ, ਕਿਸਾਨ ਲਗਾਤਾਰ ਆਪਦੇ ਮੰਗਾਂ ਮਸਲਿਆਂ ਤੇ ਇਕੱਠੇ ਹੁੰਦੇ ਆ, ਪਰ ਆਪਾਂ ਕਿਉਂ ਨਹੀਂ ਹੁੰਦੇ? ਕੀ ਚੱਕਰ ਹੈ ਜੀ?
ਉਹ ਜਿਹੜੇ ਆ ਵਾ ਗਰੀਬ ਪਰਿਵਾਰ ਆ, ਇਹ ਇਹ ਅੱਡੋ ਅੱਡੀ ਆਪਣਾ ਛੋਟੇ ਛੋਟੇ ਕੰਮ ਛੱਡ ਕੇ ਤੇ ਮ- ਘਰੇ ਗੁਜ਼ਾਰਾ ਕਿਵੇਂ ਚੱਲੂ, ਜਾਂ ਕੰਮ ਛੱਡ ਕੇ ਆਪਾਂ ਅ, ਮਤਲਬ ਧਰਨਿਆਂ ਤੇ ਬਹਿ ਜਾਈਏ ਤਾਂ ਤੇ ਟਾਈਮ ਪਾਸ ਤਾਂ ਇਹਨਾਂ ਦਾ ਹੀ ਹੁੰਦਾ ਕੰਮਾਂ ਤੇ ਹੀ।
ਹੂੰ। ਹੂੰ।
ਜੇ ਸਾਰਾ ਹੁਣ ਜ਼ਿਮੀਂਦਾਰਾਂ ਦਾ ਸਰਕਲ ਚੱਲਦਾ ਰਹਿੰਦਾ ਇਹਨਾਂ ਦਾ ਤਾਂ, ਗਰੀਬ ਪਰਿਵਾਰ ਦਾ ਸਰਕਲ ਦਾ ਕੰਮ ਨਹੀਂ ਚੱਲਣਾ ਹੈ।
ਹੂੰ। ਹੂੰ।
ਹਾਂਜੀ।
ਗੱਲ ਇਹ ਆਪਣੇ ਕੋਲੇ ਤਾਂ ਗਵਾਉਣ ਨੂੰ ਵੀ ਕੁਛ ਹੈ ਨਹੀਂ ਗਾ ਜੀ ਹਨਾ, ਤੇ ਪਾਉਣ ਨੂੰ ਸਾਰੀ ਦੁਨੀਆ ਹੈ ਆਪਣੇ ਕੋਲੇ।
ਹਾਂ, ਹਾਂਜੀ।
ਜੇ ਆਪਾਂ ਥੋੜ੍ਹਾ ਟਾਈਮ ਲਈ ਕੰਮ ਛੱਡ ਕੇ ਬੈਠ ਵੀ ਜਾਵਾਂਗੇ, ਆਪਣਾ ਕੁਛ ਨਹੀਂ, ਆਪਾਂ ਨੂੰ ਸਗੋਂ ਮਿਲੂਗਾ ਹੀ ਕੁਛ ਨਾ ਜੀ, ਜੇ ਆਪਾਂ ਇਹ ਵਿਚਾਰ ਬਣਾਈਏ ਤਾਂ।
ਹਾਂਜੀ ਹਾਂਜੀ ਹਾਂਜੀ, ਬਸ ਆਹੀ ਗਰੀਬ ਗਰੀਬ ਜਿਹੜੇ ਹੈਗੇ ਆ ਸਾਰੇ ਇਕੱਠੇ ਹੋ ਜਾਣਾ, ਕੁਛ ਮਾੜੀ ਮੋਟੀ ਸੁਣਵਾਈ ਹੋਵੇ, ਸਰਕਾਰ ਕੁਛ ਮਦਦ ਕਰੇ ਵੀ ਜਿਵੇਂ ਪਹਿਲਾਂ ਕਣਕ ਮਿਲਦੀ ਸੀ ਉਵੇਂ ਫਿਰ ਮਿਲਣ ਲੱਗ ਜੇ, ਕਿਉਂ ਪੰਜ ਕਿੱਲੋ ਨਾਲ ਗੁਜ਼ਾਰਾ ਤਾਂ ਅੱਜ ਕੱਲ੍ਹ ਹੁੰਦਾ ਹੀ ਨਹੀਂ ਹੁਣ।
ਹੂੰ। ਹੂੰ। ਜੀ, ਸ਼ੁਕਰੀਆ ਜੀ।
ਹਾਂਜੀ, Thank you.